ਹਾਂਜੀ ਦਰਸ਼ਕੋ, ਸਤਿ ਸ੍ਰੀ ਅਕਾਲ। YouTube channel ਅਤੇ Facebook page Only Truth News 028 Sach di Awaz ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਸੋ ਦਰਸ਼ਕੋ, ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ, ਅਪ੍ਰੈਲ ਦਾ ਮਹੀਨਾ ਚੱਲ ਰਿਹਾ ਹੈ। ਅਪ੍ਰੈਲ ਮਹੀਨੇ ਦੇ ਵਿੱਚ ਸਾਡੇ ਰਹਿਬਰ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ, ਯਾਨੀ ਕਿ 14 ਅਪ੍ਰੈਲ 1891 ਨੂੰ ਜਨਮ ਹੋਇਆ ਸੀ। ਸੋ ਉਹਨਾਂ ਨੂੰ ਚਾਹਣ ਵਾਲੇ, ਬਾਬਾ ਸਾਹਿਬ ਦੀ ਸੋਚ ਤੇ ਚੱਲਣ ਵਾਲੇ ਭਾਰਤ ਹੀ ਨਹੀਂ, ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਅਪ੍ਰੈਲ ਮਹੀਨੇ ਨੂੰ ਉਹਨਾਂ ਦੇ ਜਨਮ ਦਿਨ ਦੇ ਰੂਪ ਦੇ ਵਿੱਚ, ਯਾਨੀ ਕਹਿਣ ਦਾ ਮਤਲਬ ਜਨਮ ਮਹੀਨੇ ਦੇ ਰੂਪ ਦੇ ਵਿੱਚ ਮਨਾਉਂਦੇ। ਸੋ ਇਸੇ ਲੜੀ ਤਹਿਤ ਪਿੰਡ ਖ਼ਾਨਪੁਰ ਫ਼ਕੀਰਾਂ ਵਿਖੇ ਸਤਿਗੁਰੂ ਰਵਿਦਾਸ ਜੀ ਕਮੇਟੀ ਦੇ ਉਦਮਾਂ ਸਦਕਾ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ 134ਵਾਂ ਜਨਮ ਦਿਹਾੜਾ ਮਨਾਇਆ ਗਿਆ। ਸਰਦਾਰ ਲੀਲਾ ਸਿੰਘ ਜੀ, ਸਰਪੰਚ ਪਿੰਡ ਖ਼ਾਨਪੁਰ ਫ਼ਕੀਰਾਂ ਨੇ ਮੁੱਖ ਮਹਿਮਾਨ ਵਜੋਂ ਆਪਣੀ ਹਾਜ਼ਰੀ ਲਗਵਾਈ। ਉਹਨਾਂ ਨਾਲ ਪਿੰਡ ਦੀ ਪੰਚਾਇਤ ਅਤੇ ਹੋਰ ਪਤਵੰਤੇ ਸੱਜਣ ਵੀ ਹਾਜ਼ਰ ਸਨ। ਇਸ ਮੌਕੇ ਵਿਧਾਨ ਸਭਾ ਹਲਕਾ ਦਿੜ੍ਹਬਾ ਦੇ ਬਸਪਾ ਦੇ ਪ੍ਰਧਾਨ ਡਾਕਟਰ ਮਿੱਠੂ ਸਿੰਘ ਜੀ ਨੇ ਵਿਸ਼ੇਸ਼ ਤੌਰ ਤੇ ਆਪਣੀ ਹਾਜ਼ਰੀ ਲਗਵਾਈ। ਉਹਨਾਂ ਦੇ ਨਾਲ ਸਰਦਾਰ ਸਤਿਗੁਰ ਸਿੰਘ ਜੀ ਕੌੜੀਆਂ, ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ sangrur, ਸੂਬੇਦਾਰ ਮੇਜਰ ਰਿਟਾਇਰਡ ਰਣਧੀਰ ਸਿੰਘ ਜੀ ਨਾਗਰਾ, ਜ਼ਿਲ੍ਹਾ ਕੋਆਰਡੀਨੇਟਰ ਬਸਪਾ sangrur, ਸਰਦਾਰ ਪਵਿੱਤਰ ਸਿੰਘ ਜੀ, ਜ਼ਿਲ੍ਹਾ ਸੰਯੋਜਕ ਬਹੁਜਨ ਸਮਾਜ ਪਾਰਟੀ sangrur ਵਿਸ਼ੇਸ਼ ਤੌਰ ਤੇ ਪਹੁੰਚੇ। ਡਾਕਟਰ ਮਿੱਠੂ ਸਿੰਘ ਜੀ ਨੇ ਸੰਗਤਾਂ ਨਾਲ ਆਪਣੇ ਵਿਚਾਰਾਂ ਦੀ ਸਾਂਝ ਪਾਈ ਅਤੇ ਆਏ ਮੁੱਖ ਮਹਿਮਾਨਾਂ ਨੂੰ ਜੀ ਆਇਆਂ ਕਿਹਾ ਤੇ ਉਹਨਾਂ ਦਾ ਧੰਨਵਾਦ ਕੀਤਾ। ਇਸ ਮੌਕੇ ਸੁਖਮਨੀ ਸਾਹਿਬ ਜੀ ਦੇ ਭੋਗ ਪਾਏ ਗਏ। ਕੜਾਹ ਪ੍ਰਸਾਦ ਦੀ ਦੇਗ ਵਿਤਰਨ ਹੋਣ ਤੋਂ ਬਾਅਦ ਗੁਰੂ ਕਾ ਲੰਗਰ ਸੰਗਤਾਂ ਲਈ ਅਟੁੱਟ ਵਰਤਾਇਆ ਗਿਆ। ਇਸ ਤੋਂ ਇਲਾਵਾ ਕਮੇਟੀ ਵੱਲੋਂ ਪੜ੍ਹਨ ਵਾਲੇ ਬੱਚਿਆਂ ਨੂੰ ਕਾਪੀਆਂ ਤੇ ਲਿਖਣ ਸਮੱਗਰੀ ਉਹ ਵੀ ਵੰਡੇ ਗਏ। ਬੱਚਿਆਂ ਨਾਲ ਆਏ ਪ੍ਰਿੰਸੀਪਲ ਮੈਡਮ ਗੌਰਾ ਦੇਵੀ ਅਤੇ ਮੈਡਮ ਬਲਵਿੰਦਰ ਕੌਰ ਨੇ ਕਮੇਟੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ। ਪ੍ਰੋਗਰਾਮ ਵਿੱਚ ਆਏ ਸਾਰੇ ਪਤਵੰਤੇ ਸੱਜਣਾਂ ਨੂੰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਸਰੂਪ ਦੇ ਕੇ ਸਨਮਾਨਿਤ ਕੀਤਾ ਗਿਆ। ਸੋ ਇੱਥੇ ਇਹ ਗੱਲ ਕਰਨੀ ਬਹੁਤ ਜ਼ਰੂਰੀ ਬਣ ਜਾਂਦੀ ਹੈ, ਸਤਿਗੁਰੂ ਰਵਿਦਾਸ ਜੀ ਕਮੇਟੀ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਬਾਬਾ ਸਾਹਿਬ ਜੀ ਦਾ ਜਨਮ ਦਿਨ ਮਨਾਇਆ, ਸੋ ਉਹਨਾਂ ਦੇ ਨਾਂ ਦੱਸਣੇ ਜ਼ਰੂਰ ਬਣ ਜਾਂਦੇ ਆ। ਸੋ ਕਮੇਟੀ ਦੇ ਪ੍ਰਧਾਨ ਸਨ ਸਰਦਾਰ ਗੁਰਪਿਆਰ ਸਿੰਘ ਜੀ, ਮੀਤ ਪ੍ਰਧਾਨ ਸਨ ਸਰਦਾਰ ਧਰਮਿੰਦਰ ਸਿੰਘ ਜੀ, ਜਨਰਲ ਸਕੱਤਰ ਸਰਦਾਰ ਅਮਨਦੀਪ ਸਿੰਘ ਜੀ ਤੇ ਵਿੱਤ ਸਕੱਤਰ ਯਾਨੀ ਕਿ ਖਜ਼ਾਨਚੀ ਸਰਦਾਰ ਕ੍ਰਿਸ਼ਨ ਸਿੰਘ ਜੀ, ਸਲਾਹਕਾਰ ਕਰਨੈਲ ਸਿੰਘ ਜੀ, ਪ੍ਰੈਸ ਸਕੱਤਰ ਸਰਦਾਰ ਸਤਿਗੁਰ ਸਿੰਘ ਜੀ, ਪ੍ਰਚਾਰਕ ਪ੍ਰਚਾਰਕ ਸਕੱਤਰ ਸਰਦਾਰ ਗੁਰਤੇਜ ਸਿੰਘ ਜੀ, ਕਮੇਟੀ ਦੇ ਸਤਿਕਾਰਯੋਗ ਮੈਂਬਰ ਸਰਦਾਰ ਕੁਲਵਿੰਦਰ ਸਿੰਘ ਜੀ, ਸਰਦਾਰ ਇੰਦਰਜੀਤ ਸਿੰਘ ਜੀ ਤੇ ਸਰਦਾਰ ਬਿਕਰਮਜੀਤ ਸਿੰਘ ਜੀ, ਅੰਤ ਦੇ ਵਿੱਚ ਸਰਦਾਰ ਕਰਮਜੀਤ ਸਿੰਘ ਜੀ। ਸੋ ਇਹ ਸਨ ਉਸ ਕਮੇਟੀ ਦੇ ਜੋ 11 ਮੈਂਬਰੀ ਕਮੇਟੀ ਆ ਉਹਨਾਂ ਦੇ ਨਾਂ। ਸੋ ਵੱਡੀ ਖੁਸ਼ੀ ਹੋਈ, ਇਸ ਤਰ੍ਹਾਂ ਦੀ ਜੋ ਪ੍ਰੋਗਰਾਮ ਹੈ ਸਾਡੇ ਸਮਾਜ ਦੇ ਵਿੱਚ ਹੁੰਦੇ ਰਹਿਣ, ਸਾਡੇ ਰਹਿਬਰਾਂ ਦੇ ਜਨਮ ਦਿਨ ਮਨਾਏ ਜਾਣ ਤੇ ਇਸ ਤਰ੍ਹਾਂ ਮਨਾਉਂਦੇ ਰਹੀਏ ਤੇ ਨਾਲ ਦੀ ਨਾਲ ਆਪਸੀ ਭਾਈਚਾਰਕ ਸਾਂਝ ਵੀ ਬਣਾਈ ਰੱਖੀਏ। ਸੋ ਦਰਸ਼ਕੋ, ਹੁਣ ਦਿਖਾ ਰਹੇ ਹਾਂ ਤੁਹਾਨੂੰ ਪੂਰੇ ਪ੍ਰੋਗਰਾਮ ਦੀ ਫੋਟੋ ਗੈਲਰੀ ਤੇ ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਇੱਕ ਬੇਨਤੀ ਜ਼ਰੂਰ ਕਰਾਂਗੇ। ਸੋ ਦਰਸ਼ਕੋ, ਜਿਸ ਕਮੇਟੀ ਨੇ, ਸਤਿਗੁਰੂ ਰਵਿਦਾਸ ਜੀ ਕਮੇਟੀ ਨੇ ਐਡਾ ਵੱਡਾ ਉਪਰਾਲਾ ਕੀਤਾ, ਬਾਬਾ ਸਾਹਿਬ ਦਾ ਜਨਮ ਦਿਨ ਮਨਾਇਆ, ਸੋ ਸਾਡਾ ਵੀ ਫਰਜ਼ ਬਣ ਜਾਂਦਾ ਹੈ ਕਮੈਂਟਾਂ ਰਾਹੀਂ ਉਹਨਾਂ ਦੀ ਹੌਸਲਾ ਅਫਜ਼ਾਈ ਕਰੀਏ। ਸੋ ਜੋ ਵੀ ਤੁਸੀਂ ਕਮੈਂਟ ਕਰੋਗੇ, ਤੁਹਾਡੇ ਕਮੈਂਟਾਂ ਦਾ ਸਾਨੂੰ ਬੇਸਬਰੀ ਨਾਲ ਇੰਤਜ਼ਾਰ ਰਹੇਗਾ। ਸੋ ਵਿਦਾ ਲੈਂਦੇ ਹਾਂ ਤੁਹਾਡਾ ਸਾਰਿਆਂ ਦਾ ਅੰਤ ਦੇ ਵਿੱਚ ਫਿਰ ਇੱਕ ਵਾਰੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ ਆਖਣਾ ਕਦੇ ਨਾ ਭੁੱਲਦੇ ਜੀ, ਭੁੱਲ ਜਾਂਗੇ ਦੁਨੀਆ। ਜੈ ਭੀਮ ਆਖਣਾ ਕਦੇ ਨਾ ਭੁੱਲਦੇ ਵੀ, ਭੁੱਲ ਜਾਂਗੇ ਦੁਨੀਆ। ਦੁੱਖ ਜਰਦਾ ਉਹ ਮਾਲੀ ਸਾਡੇ ਬਾਗ ਦਾ ਰਿਹਾ, ਅਸੀਂ ਸੁੱਤੇ ਰਹੇ ਉਹ ਕੱਲਾ ਪਰ ਜਾਗਦਾ ਰਿਹਾ। ਦੁੱਖ ਜਰਦਾ ਉਹ ਮਾਲੀ ਸਾਡੇ ਬਾਗ ਦਾ ਰਿਹਾ, ਅਸੀਂ ਸੁੱਤੇ ਰਹੇ ਉਹ ਕੱਲਾ ਪਰ ਜਾਗਦਾ ਰਿਹਾ। ਹੱਕ ਆਪਣੇ ਹੈ ਲੈਣੇ ਸੰਵਿਧਾਨ ਹੈ ਸਿਖਾਉਂਦਾ, ਨਹੀਂ ਉਹ ਰਹਿਣਾ ਡਰ ਕੇ। ਉਹ ਸਾਡੇ ਹਰ ਥਾਂ ਤੇ, ਹਰ ਥਾਂ ਤੇ ਮਾਨ ਸਨਮਾਨ ਹੁੰਦੇ ਐ ਨੀ ਬਾਬਾ ਸਾਹਿਬ ਕਰਕੇ। ਹਰ ਥਾਂ ਤੇ ਮਾਨ ਸਨਮਾਨ ਹੁੰਦੇ ਐ ਨੀ ਬਾਬਾ ਸਾਹਿਬ ਕਰਕੇ। ਹੱਕ ਆਪਣੇ ਹੈ ਲੈਣੇ ਸੰਵਿਧਾਨ ਹੈ ਸਿਖਾਉਂਦਾ, ਨਹੀਂ ਉਹ ਰਹਿਣਾ ਡਰ ਕੇ। ਉਹ ਸਾਡੇ ਹਰ ਥਾਂ ਤੇ, ਹਰ ਥਾਂ ਤੇ ਮਾਨ ਸਨਮਾਨ ਹੁੰਦੇ ਐ ਨੀ ਬਾਬਾ ਸਾਹਿਬ ਕਰਕੇ। ਹਰ ਥਾਂ ਤੇ ਮਾਨ ਸਨਮਾਨ ਹੁੰਦੇ ਐ ਨੀ ਬਾਬਾ ਸਾਹਿਬ ਕਰਕੇ।
ਉਹਨਾਂ ਦੀ ਸੇਧ ਲੈ ਕੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਜੋ ਸੰਵਿਧਾਨ ਦੇ ਵਿੱਚ ਅਨੁਵਾਦ ਕੀਤਾ, ਉਹਨੂੰ ਲਿਖਿਆ, ਉਹਨੂੰ ਵਿਚਾਰਿਆ, ਉਹ ਵੀ ਗੁਰਬਾਣੀ ਦੇ ਤਹਿਤ ਹੀ ਗੱਲ ਕੀਤੀ ਹੈ। ਕਿਉਂਕਿ ਜਦੋਂ ਮਨੂ ਸਮ੍ਰਿਤੀ ਲਾਗੂ ਸੀ ਨਾ 26 ਜਨਵਰੀ 1950 ਤੋਂ ਪਹਿਲਾਂ, ਤਾਂ ਜਿਹੜੀ ਸਾਡੀ ਭਾਰਤ ਦੀ ਔਰਤ ਸੀ, ਇਹਨੂੰ ਪੜ੍ਹਨ ਲਿਖਣ ਦਾ ਅਧਿਕਾਰ ਸੀ, ਇਹਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ।